ਕਹਾਣੀ ਜਾਤ ਪਾਤ ਨਹੀਂ ਹੁੰਦੀ, ਲੇਖਕ ਬਲਜੀਤ ਸਿੰਘ ਕਿਸੀਆਣਾ ਜੀ। ਜਾਤ ਪਾਤ ਸਿਰਫ ਐਸਸੀ, ਬੀਸੀ, ਜਨਰਲ ਤੱਕ ਹੀ ਸੀਮਤ ਨਹੀਂ, ਬਲਕਿ ਐਸਸੀ ਜਾਤੀ ਵਾਲੇ ਵੀ ਅੱਗੋਂ ਉਪ ਜਾਤੀਆਂ ਵਿੱਚ ਵੰਡੇ ਹੋਏ ਨੇ, ਆਪਸ ਵਿੱਚ ਨਫ਼ਰਤ ਵੀ ਕਰਦੇ ਨੇ। ਜਿਹੜੀ ਜਾਤੀ ਵਿੱਚ ਮੈਂ ਜਨਮ ਲਿਆ, ਸਮਾਜਿਕ ਪੱਖੋਂ ਉਹ ਅਨੁਸੂਚਿਤ ਜਾਤੀ ਹੈ ਤੇ ਅਨੁਸੂਚਿਤ ਜਾਤੀਆਂ ਵਿੱਚੋਂ ਵੀ ਸਭ ਤੋਂ ਹੇਠਲੇ ਪੌੜੇ ਤੇ ਖੜ੍ਹੀ ਹੈ। ਕਈ ਅਨੁਸੂਚਿਤ ਜਾਤੀਆਂ ਵੀ ਇਸ ਜਾਤੀ ਨੂੰ ਨੀਵਾਂ ਸਮਝ ਕੇ ਨਫ਼ਰਤ ਕਰਦੀਆਂ ਨੇ। ਗੱਲ ਏਦਾਂ ਹੋਈ ਕਿ LLB ਵਿੱਚ ਪੜ੍ਹਦਿਆਂ ਇੱਕ ਕੁੜੀ ਨਾਲ ਮੇਰੀ ਦੋਸਤੀ ਹੋ ਗਈ। ਉਹ ਵੀ ਐਸਸੀ ਕੈਟਾਗਰੀ ਨਾਲ ਹੀ ਸੰਬੰਧਿਤ ਸੀ। ਪਰ ਮੈਨੂੰ ਹੈਰਾਨੀ ਹੋਈ ਜਦੋਂ ਇੱਕ ਮੁੰਡੇ ਨੇ ਮੇਰੀ ਦੋਸਤ ਨੂੰ ਕਿਹਾ, "ਤੂੰ ਇਹਦੇ ਨਾਲ ਕਿੱਧਰ ਫਿਰਦੀ ਐਂ?" ਮੇਰੀ ਦੋਸਤ ਨੇ ਕਿਹਾ, "ਕਿਉਂ?" ਉਸ ਮੁੰਡੇ ਨੇ ਕਿਹਾ, "ਆਪਣੀ ਦੋਵਾਂ ਦੀ ਜਾਤੀ ਇੱਕੋ ਐ, ਪਰ ਬਲਜੀਤ ਹੋਰ ਜਾਤ ਦਾ ਐ।" ਮੇਰੇ ਦੋਸਤ: "ਫਿਰ ਕੀ ਹੋਇਆ?" ਉਹ ਮੁੰਡਾ: "ਓਹੋ, ਇਹ ਤਾਂ ਆਪਣੇ ਤੋਂ ਹੀ ਛੋਟੀ ਜਾਤ ਦਾ ਐ। ਤੂੰ ਇਹਦੇ ਨਾਲ ਬਾਹਲਾ ਨਾ ਹੱਸਿਆ ਖੇਡਿਆ ਕਰ, ਤੂੰ ਘੱਟ ਹੀ ਗੱਲ ਕਰਿਆ ਕਰ।" ਮੇਰੀ ਦੋਸਤ ਚੁੱਪ ਕਰ ਗਈ। ਅਗਲੇ ਦਿਨ ਉਸਨੇ ਮੈਨੂੰ ਦੱਸਿਆ ਕਿ ਉਹ ਮੈਨੂੰ ਕੱਲ੍ਹ ਏਦਾਂ ਕਹਿੰਦਾ ਸੀ। ਮੈਨੂੰ ਉਸ ਦੀ ਗੱਲ ਤੇ ਬੜੀ ਹੈਰਾਨੀ ਹੋਈ ਕਿ ਕਾਨੂੰਨ ਪੜ੍ਹਨ ਵਾਲਾ ਵੀ ਏਦਾਂ ਸੋਚ ਸਕਦਾ ਹੈ। ਇੱਕ ਅਨਪੜ੍ਹ ਵਿਅਕਤੀ ਤਾਂ ਕੱਟੜਵਾਦੀ ਹੋ ਸਕਦਾ ਹੈ, ਪਰ ਇੱਕ ਕਾਨੂੰਨ ਪੜ੍ਹਨ ਵਾਲਾ ਇਸ ਤਰ੍ਹਾਂ ਦੀ ਗੱਲ ਨਹੀਂ ਸੋਚ ਸਕਦਾ। ਮੇਰੀ ਦੋਸਤ ਨੇ ਕਿਹਾ ਕਿ ਬਲਜੀਤ, ਮੈਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਉਸਨੂੰ ਤੇਰੇ ਵਿੱਚੋਂ ਕੋਈ ਹੋਰ ਖਾਮੀ ਨਹੀਂ ਲੱਭੀ, ਇਸ ਲਈ ਉਸਨੇ ਤੇਰੀ ਜਾਤੀ ਨੂੰ ਤੇਰੀ ਖਾਮੀ ਬਣਾ ਲਿਆ। LLB ਕਰਕੇ ਮੈਂ ਪੈਸੇ ਵਿਆਜ ਤੇ ਲੈ ਕੇ ਪੰਜਾਬ ਤੇ ਹਰਿਆਣਾ ਬਾਰ ਕੌਂਸਲ ਦੇ ਐਡਵੋਕੇਟ ਲਈ ਇਨਰੋਲ ਹੋ ਗਿਆ। ਸਾਨੂੰ ਐਡਵੋਕੇਟ ਦਾ ਲਾਇਸੈਂਸ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਕ੍ਰਿਸ਼ਨਾ ਮੁਰਾਰੀ ਨੇ ਦਿੱਤਾ, ਜੋ ਕਿ ਹੁਣ ਸੁਪਰੀਮ ਕੋਰਟ ਦੇ ਜੱਜ ਹਨ। ਫਿਰ ਮੈਂ ਜ਼ਿਲ੍ਹਾ ਬਾਰ ਕੌਂਸਲ ਵਿੱਚ ਪ੍ਰੈਕਟਿਸ ਕਰਨ ਲਈ ਮੈਂਬਰਸ਼ਿਪ ਲਈ। ਉਦੋਂ ਵੀ ਪੈਸੇ ਭਰਨੇ ਪਏ ਸਾਨੂੰ। ਮੈਂਬਰਸ਼ਿਪ ਲੈਣ ਲਈ ਸਮੇਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਮੈਨੂੰ ਪੁੱਛਿਆ ਕਿ ਵਕੀਲ ਸਾਹਿਬ, ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ? ਮੈਂ ਕਿਹਾ, ਜੀ ਦਿਹਾੜੀ ਕਰਦੇ ਨੇ।
ਉਹ ਥੋੜ੍ਹਾ ਜਿਹਾ ਹੈਰਾਨ ਹੁੰਦੇ ਹੋਏ ਬੋਲੇ, "ਅੱਛਾ, ਕਿੰਨੇ ਕੁ ਕਮਾ ਲੈਂਦੇ ਐ?" ਮੈਂ ਕਿਹਾ, "ਜੀ, 5000 ਤੋਂ 6000 ਪ੍ਰਤੀ ਮਹੀਨਾ।" ਪ੍ਰਧਾਨ ਜੀ ਕਹਿੰਦੇ, "ਚਲੋ ਤੁਹਾਨੂੰ ਮੁਬਾਰਕਾਂ, ਤੁਸੀਂ ਹੁਣ ਸਾਡੀ ਐਸੋਸੀਏਸ਼ਨ ਦੇ ਮੈਂਬਰ ਹੋ।" ਮੈਂ ਥੋੜ੍ਹਾ ਅਸਹਿਜ ਮਹਿਸੂਸ ਕਰਨ ਲੱਗਾ। ਪ੍ਰਧਾਨ ਜੀ, "ਬਲਜੀਤ ਸਿੰਘ ਜੀ, ਹੁਣ ਤੁਹਾਡੇ ਨਾਮ ਨਾਲ ਸਾਹਿਬ ਲੱਗੂਗਾ। ਜੋ ਤੁਹਾਨੂੰ ਪਿੰਡ ਵਿੱਚ ਤੁਹਾਡਾ ਨਾਮ ਲੈ ਕੇ ਬੁਲਾਉਂਦੇ ਸੀ, ਹੁਣ ਵਕੀਲ ਸਾਹਿਬ ਕਿਹਾ ਕਰਨਗੇ। ਇਹੀ ਤਰੱਕੀ ਹੈ।" ਮੈਂ ਕਿਹਾ, ਪ੍ਰਧਾਨ ਨਾਲ ਹੱਥ ਮਿਲਾਇਆ ਤੇ ਵਾਪਸ ਆ ਗਿਆ। ਹੁਣ ਪਤਾ ਲੱਗਦਾ ਹੈ ਕਿ ਵਕਾਲਤ ਵਿੱਚ ਪੈ ਕੇ ਹਾਲੇ ਤੱਕ ਸਿਰਫ ਇੱਕ ਹੀ ਚੀਜ਼ ਕਮਾਈ ਹੈ, ਉਹ ਹੈ ਆਪਣੇ ਨਾਮ ਨਾਲ ਸਾਹਿਬ। ਸ਼ਾਇਦ ਇਹ ਵੀ ਆਪਣੇ ਆਪ ਹੀ ਜੁੜ ਗਿਆ। ਉਂਝ ਪੈਸੇ ਕਮਾਉਣ ਵਾਲਾ ਹੁਨਰ ਹਾਲੇ ਤੱਕ ਵਿਕਸਿਤ ਨਹੀਂ ਹੋਇਆ, ਕਿਉਂਕਿ ਮੇਰੇ ਅੰਦਰ ਤਰਸ ਦੀ ਭਾਵਨਾ ਜ਼ਿਆਦਾ ਹੋਣ ਕਰਕੇ ਤਾਂ ਹੀ ਮੈਂ ਅੱਜ ਵੀ ਆਰਥਿਕ ਪੱਖੋਂ ਉੱਥੇ ਹੀ ਖੜ੍ਹਾ ਹਾਂ ਜਿੱਥੇ ਪਹਿਲਾਂ ਸੀ, ਪਰ ਮਾਨਸਿਕ ਤੇ ਸਮਾਜਿਕ ਪੱਖੋਂ ਬਹੁਤ ਤਰੱਕੀ ਕਰ ਗਿਆ ਹਾਂ। ਇਹ ਕਹਾਣੀ ਬਲਜੀਤ ਸਿੰਘ ਪੀਸੀਆਣਾ ਦੀ ਰਚਨਾ ਹੈ ਜੀ। ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਇਸ ਬਾਰੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।